ਸਾਡੀ ਮੁੰਦਰੀ ਵਗਾ ਕੇ ਮਾਰੀ, ਚੂੜਾ ਪਾ ਕੇ ਸ਼ਗਨਾਂ ਦਾ, ਤੋੜੀ ਉਮਰਾਂ ਦੀ, ਤੋੜੀ ਉਮਰਾਂ ਦੀ, ਤੋੜੀ ਉਮਰਾਂ ਦੀ ਪਲਾਂ ਵਿੱਚ ਯਾਰੀ, ਨੀ ਚੂੜਾ ਪਾ ਕੇ ਸ਼ਗਨਾਂ ਦਾ। ਸਟੇਜ ਤੇ ਨਾ ਪੈਰ ਨੰਗੇ ਪੈਰ ਜਾਂਦੇ ਆ, ਉਹ ਚਲ ਗਿਆ ਤੇ ਮੈਂ ਉਸਤਾਦ ਦੀਆਂ ਅੰਦਰ ਜੁੱਤੀਆਂ ਚੁੰਮਦਾ ਸੀ।
ਉਹਨਾਂ ਨੇ ਦੇਖੀ ਇਹ ਚੀਜ਼?
ਹਾਂਜੀ, ਉਹਨਾਂ ਨੇ ਖੁਦ ਪਤਾ ਇਸ ਗੱਲ ਦਾ। ਉਹ ਕਹਿੰਦੇ ਬੇਟਾ ਤੂੰ ਉੱਥੇ ਆ ਜੀ। ਮੈਂ ਜਦੋਂ ਤਿੰਨ ਕੁ ਵਾਰ ਗਿਆ ਤੇ ਮੈਨੂੰ ਨਹੀਂ ਮਿਲੇ। ਚੌਥੀ ਵਾਰ ਮੈਂ ਸਾਰੀ ਦਿਹਾੜੀ ਬੈਠਾ ਰਿਹਾ ਬੂਹੇ ਮੂਹਰੇ ਬੈਠੇ ਰਹੇ, ਤੇ ਉਹ ਕਹਿੰਦੇ ਬਾਹਰ ਫਿਰ ਦੱਸਿਆ ਕਿਸੇ ਨੇ ਵੀ ਕੋਈ ਮੁੰਡਾ ਆਇਆ, ਕਹਿੰਦੇ ਉਹਨੂੰ ਕਿ ਮੈਂ ਮਿਲਣਾ ਨਹੀਂ। ਉਹ ਸਮਾਂ ਤੇ ਇਹ ਸਮਾਂ ਨਹੀਂ ਰਲ ਸਕਦੇ ਕਦੇ। ਉਹ ਗਾਣਾ ਗਾਣਾ ਉਹ ਕਲਾਕਾਰ ਗਾਉਂਦੇ ਸੀ। ਅੱਜ ਕੱਲ੍ਹ ਤਾਂ ਤੁਸੀਂ ਕੰਪਿਊਟਰ ਤੇ ਜਾਓ, ਦੋ ਮਿੰਟ 'ਚ, ਇੱਕ ਘੰਟੇ 'ਚ ਗਾਣਾ ਤਿਆਰ ਕਰ ਦਿੰਦੇ। ਜਿਹੜੀ ਪਹਿਲਾਂ ਗਾਇਕੀ ਸੀ ਉਹ ਹੈ ਨਹੀਂ। ਅੱਗੇ ਚੱਲਦੀਆਂ ਸੀਆਂ ਲੋਕਾਂ ਦੀ ਮਨਪਸੰਦ ਦੀਆਂ ਕੈਸਟਾਂ, ਲੋਕ ਵੈਸੇ ਹੀ ਕੈਸਟ ਖਰੀਦਣ ਜਾਂਦੇ ਸੀਗੇ ਜਦੋਂ ਗਾਣਾ ਕਿਤੇ ਡੈਕ ਦੇ ਵਿੱਚ ਜਾਂ ਸਟੀਰੀਓ 'ਚ ਕਿਤੇ ਵੱਜਣਾ। ਤੇ ਅੱਜ ਕੱਲ੍ਹ ਯੁੱਗ ਹੈਗਾ ਵਿਊ ਦਾ। ਜੇ ਹੁਣ ਅਸਲੇ ਪ੍ਰਮੋਟ ਕਰਨਾ ਤੇ ਫਿਰ ਗੁੰਡਾਗਰਦੀ ਫਿਰ ਆਪੇ ਫੈਲਣੀ। ਜਿਹੜੀਆਂ ਚੀਜ਼ਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਉਹ ਤੁਸੀਂ ਵੀਡੀਓ 'ਚ ਦਿਖਾ ਰਹੇ ਹੋ ਤਾਂ ਫਿਰ ਲੋਕਾਂ ਨੂੰ ਆਪੇ ਪਤਾ ਲੱਗਣਾ। ਕਹਿਣ ਦਾ ਮੇਰੇ ਭਾਵ ਇਹ ਆ ਕਿ ਜੋ ਅੱਜ ਕੱਲ੍ਹ ਦੀ ਗਾਇਕੀ ਉਹ ਪਿਛਲੀ ਗਾਇਕੀ ਨਾਲ ਨਹੀਂ ਰਲ ਸਕਦੀ। ਸਾਡੇ ਨਾਲ ਹੀ ਲਾਈਆਂ ਤੇ ਤੂੰ ਉਤਲੇ ਮਨੋਂ ਹੀ ਲਾਈਆਂ, ਤੂੰ ਪਲਾਂ ਵਿੱਚ ਤੋੜ ਗਈ ਏ, ਨੀ ਲੱਗੀਆਂ ਨਾ ਰਾਸਾਈਆਂ। ਬਦਲਦਾ ਦਿਲ ਸਮਝਾ ਕੇ ਤਾਂ ਵੇਖਦੀ, ਬਦਲਦਾ ਦਿਲ ਸਮਝਾ ਕੇ ਤਾਂ ਵੇਖਦੀ, ਸਾਨੂੰ ਵਫਾ ਵੱਟੇ ਬੇਵਫਾਈਆਂ ਦੇਣ ਵਾਲੀ ਏ ਨੀ, ਸਾਡੇ ਨਾਲ ਲੱਗੀਆਂ ਨਿਭਾ ਕੇ ਤਾਂ ਵੇਖਦੀ। ਮੈਂ ਦਿਹਾੜੀਆਂ ਬਹੁਤ ਕੀਤੀਆਂ। ਹਾਂਜੀ, ਜੇ ਮੈਂ ਦੋ ਦਿਨ ਸਕੂਲ ਚਲਾ ਗਿਆ, ਮੈਂ ਚਾਰ ਦਿਨ ਦਿਹਾੜੀ ਕਰਨੀ। ਸ਼ਨੀਵਾਰ ਤਾਂ ਮੈਂ ਜਾਣਾ ਹੀ ਨਹੀਂ, ਸ਼ਨੀਵਾਰ ਦਿਹਾੜੀ ਜਾਣਾ, ਸ਼ਨੀਵਾਰ ਵੀ ਦਿਹਾੜੀ ਜਾਣਾ, ਐਤਵਾਰ ਵੀ ਦਿਹਾੜੀ।
ਕਿੰਨੇ ਕੁ ਪੈਸੇ ਮਿਲ ਜਾਂਦੇ ਸੀ ਉਸ ਦਿਹਾੜੀ ਦੇ?
ਪੰਦਰਾਂ ਰੁਪਈਏ ਮਿਲਦੇ ਹੁੰਦੇ ਸੀ ਮੈਨੂੰ। ਹਾਂਜੀ, ਅੱਜ ਜਿੱਧਰੋਂ ਤੁਸੀਂ ਆਏ ਆ ਉਹ ਸਾਰੇ ਖੱਤਿਆਂ 'ਚ ਮੈਂ ਦਿਹਾੜੀ ਕੀਤੀ ਹੋਈ ਆ।
ਹਾਂਜੀ। ਅੱਛਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਤੇ bollywood tadka punjabi। ਮੈਂ ਹਾਂ ਤੁਹਾਡੇ ਨਾਲ ਨੇਹਾ ਮਨਹਾਸ। ਅੱਜ ਤੁਹਾਡੀ ਮੁਲਾਕਾਤ ਅਸੀਂ deepak hans ਜੀ ਨਾਲ ਕਰਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਸੰਨ ਦੋ ਹਜ਼ਾਰ ਦੇ ਵਿੱਚ ਜਾਂ ਕਹਿ ਲਈਏ ਸੰਨ ਦੋ ਹਜ਼ਾਰ ਇੱਕ ਦੇ ਵਿੱਚੋਂ ਜਿਹੜਾ ਹੈ ਆਪਣਾ ਕਰੀਅਰ ਦੀ ਸ਼ੁਰੂਆਤ ਕੀਤੀ, ਆਪਣੇ ਸਫ਼ਰ ਦੀ ਸ਼ੁਰੂਆਤ ਕੀਤੀ ਗਾਇਕੀ ਦੇ, ਔਰ ਬੇਹੱਦ ਮਕਬੂਲ ਗੀਤ ਉਹਨਾਂ ਦੇ ਜਿਹੜੇ ਹੈ ਤੁਸੀਂ ਸੁਣੇ ਹੈ। ਬਹੁਤ ਅੱਛੇ ਅੱਛੇ ਗੀਤ ਉਹਨਾਂ ਨੇ ਸਾਡੀ ਪੰਜਾਬੀ ਇੰਡਸਟਰੀ ਨੂੰ ਦਿੱਤੇ, ਜਿਨ੍ਹਾਂ ਵਿੱਚ ਮੁੰਦਰੀ, ਮਹਿੰਦੀ ਔਰ ਦਿਲ ਸੋਹਣੀਏ ਤੇਰਾ ਵਰਗੇ ਗੀਤ ਸੀ। ਸੋ ਅੱਜ ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ। ਦੀਪਕ ਜੀ, ਤੁਹਾਡਾ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਗਬਾਣੀ ਟੀਵੀ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਜਿਵੇਂ ਮੈਂ ਕਿਹਾ ਕਿ ਸਨ ਦੋ ਹਜ਼ਾਰ ਇੱਕ ਤੋਂ ਜੇ ਅਸੀਂ ਲਗਾਈਏ, ਹਾਲਾਂਕਿ ਤੁਸੀਂ ਉਸ ਤੋਂ ਪਹਿਲਾਂ ਹੀ ਗਾਣਾ ਸ਼ੁਰੂ ਕਰ ਦਿੱਤਾ ਸੀਗਾ, ਪਰ ਪ੍ਰੋਫੈਸ਼ਨਲੀ ਜਿਹੜਾ ਹੈ ਦੋ ਹਜ਼ਾਰ ਇੱਕ ਤੋਂ ਤੁਸੀਂ ਆਪਣੀ ਗਾਇਕੀ ਦੀ ਸ਼ੁਰੂਆਤ ਕੀਤੀ। ਦੋ ਹਜ਼ਾਰ ਇੱਕ ਤੋਂ ਲੈ ਕੇ ਹੁਣ ਦੋ ਹਜ਼ਾਰ ਇੱਕੀ ਚੱਲ ਰਿਹਾ ਹੈ, ਕਿਸ ਤਰ੍ਹਾਂ ਆਪਣੇ ਸਫ਼ਰ ਨੂੰ ਦੇਖਦੇ ਹੋ?
ਸਭ ਤੋਂ ਪਹਿਲਾਂ ਜੀ ਜਦੋਂ ਮੈਂ ਗਾਣਾ ਸ਼ੁਰੂ ਕੀਤਾ, ਮੈਂ ਛੇਵੀਂ ਸੱਤਵੀਂ ਕਲਾਸ 'ਚ ਹੀ ਪੜ੍ਹਦਾ ਸੀ। ਮੈਨੂੰ ਹਾਲੇ ਤੱਕ ਯਾਦ ਆ, ਉਹ ਛੇਵੀਂ 'ਚ ਪੜ੍ਹਦਾ ਹੁੰਦਾ ਸੀ ਮੈਂ। ਉਦੋਂ ਗਾਣੇ ਵਗੈਰਾ ਚੱਲਦੇ ਸੀ ਵਾਹਵਾ। ਉਸਤਾਦ ਜੀ ਦੀ ਕੈਸਟ ਉਦੋਂ ਜਦੋਂ ਮੈਂ ਸੁਣਦਾ ਹੁੰਦਾ ਸੀ, ਅਤੇ ਸਕੂਲ 'ਚ ਪ੍ਰੋਗਰਾਮ ਹੁੰਦਾ ਸੀਗਾ ਜੀ ਕੋਈ ਵੀ, ਬਾਲ ਸਭਾ ਜਿੱਦਾਂ ਲੱਗਦੀਆਂ ਬੱਚਿਆਂ ਦੀਆਂ, ਅਤੇ ਉਦੋਂ ਗਾਣਾ ਚੱਲਦਾ ਹੁੰਦਾ ਸੀ। ਬਹੁਤ ਗਾਣਾ ਜਗਤ ਲੋਕ ਹੋਇਆ ਉਹ ਜੱਟਾ ਜਾਗ ਵੀ ਹੁਣ ਜਾਗੋ ਆਈ ਆ। ਮੈਂ ਉਹ ਗਾਣਾ ਗਾਉਂਦਾ ਹੁੰਦਾ ਸੀ। ਅਤੇ ਹੌਲੀ ਹੌਲੀ ਸਾਡੇ ਬਿਰਦੀ ਸਰ, ਜਿਨ੍ਹਾਂ ਨੇ ਮੈਨੂੰ ਇਸ ਲਾਈਨ 'ਚ ਪਾਇਆ, ਅਤੇ ਉਹ ਜਦੋਂ ਵੀ ਕੋਈ ਪ੍ਰੋਗਰਾਮ ਹੋਣਾ, ਦਸਵੀਂ ਦੀ ਪਾਰਟੀ ਹੋਣੀ ਜਾਂ ਪੰਦਰਾਂ ਅਗਸਤ, ਛੱਬੀ ਜਨਵਰੀ, ਕੋਈ ਵੀ ਫੰਕਸ਼ਨ ਹੋਣਾ, ਅਤੇ ਉਦੋਂ ਮੈਂ ਗਾਣਾ। ਅਤੇ ਮੈਂ ਵੀ ਇੱਕ ਮੁੰਡੇ ਨੂੰ ਕਿਹਾ ਵੀ ਮੈਨੂੰ ਵੀ ਯਾਰ ਗਾਣਾ ਲਿਖ ਕੇ ਦਿਓ ਕੋਈ ਵਧੀਆ ਜਿੱਦਾਂ ਕਲਾਕਾਰ ਗਾਉਂਦੇ ਆ। ਅਤੇ ਉਹਨਾਂ ਨੇ ਫਿਰ ਮੈਨੂੰ ਇਹ ਗਾਣਾ ਲਿਖ ਕੇ ਦਿੱਤਾ, ਸਾਡੀ ਮੁੰਦਰੀ ਵਗਾ ਕੇ ਮਾਰੀ, ਚੂੜਾ ਪਾ ਕੇ ਸ਼ਗਨਾਂ ਦਾ।
ਇਹ ਛੇਵੀਂ ਕਲਾਸ ਦੀ ਗੱਲ ਹੈ, ਤੇ ਤੁਸੀਂ ਇੰਨੀ ਛੋਟੀ ਉਮਰੇ ਸ਼ੁਰੂ ਕਰ ਦਿੱਤਾ ਸੀ ਗਾਣਾ ਹੈ?
ਇਹ ਛੇਵੀਂ ਕਲਾਸ ਦੀ ਗੱਲ ਹੈ। ਨੇਹਾ ਜੀ, ਗੱਲ ਇੱਦਾਂ ਆ ਕਿ ਜਿਹੜਾ ਸ਼ੌਂਕ ਹੁੰਦਾ, ਸ਼ੌਂਕ ਦਾ ਕੋਈ ਉਮਰ ਨਹੀਂ ਹੈਗਾ।
ਹਾਂ, ਸ਼ੌਕ ਦੀ ਤਾਂ ਕੋਈ ਉਮਰ ਨਹੀਂ।
ਸ਼ੌਂਕ ਜਦੋਂ ਬੰਦੇ ਨੂੰ ਪੈਂਦਾ ਕਿਸੇ ਵੀ ਗੱਲ ਦਾ, ਇਹ ਕੋਈ ਐਵੇਂ ਹੀ ਕਹਿ ਦੇਣਾ ਜੀ ਮੈਨੂੰ ਬਚਪਨ ਤੋਂ ਸ਼ੌਂਕ ਸੀ, ਮੈਨੂੰ ਬਚਪਨ ਦਾ ਕੋਈ ਨਹੀਂ ਸੀ। ਮੈਂ ਜਦੋਂ ਛੇਵੀਂ ਕਲਾਸ 'ਚ ਹੋਇਆ, ਦੇਖ ਦੇਖ ਕੇ ਮੈਨੂੰ ਉਦੋਂ ਫਿਰ ਮੈਨੂੰ ਥੋੜ੍ਹਾ ਜਿਹਾ ਹੋਇਆ ਕਿ ਮੈਂ ਵੀ ਯਾਰ ਇੱਕ ਸਿੰਗਰ ਵਾਂਗੂ ਗਾਵਾਂ, ਸਿੰਗਰ ਬਣਾ। ਉਹ ਫਿਰ ਮਾੜਾ ਮੋਟਾ ਕਰਦੇ ਰਹੇ ਅਤੇ ਅੱਜ ਮਾਲਕ ਦੀ, ਹਾਂਜੀ, ਦੁਆਵਾਂ।
ਪਹਿਲੇ ਮੈਂ ਚਾਹੂੰਗੀ ਦੋ ਲਾਈਨਾਂ ਮੁੰਦਰੀ ਦੀ ਹੋ ਜਾਣ, ਫਿਰ ਪੁੱਛੂੰਗੀ ਕਿ ਕਿਸ ਤਰ੍ਹਾਂ ਇਹ ਗਾਣਾ ਤੁਹਾਨੂੰ ਕਿਸ ਤਰ੍ਹਾਂ ਮਿਲਿਆ, ਕਿਸ ਤਰ੍ਹਾਂ ਤੁਸੀਂ ਗਾਇਆ ਸੀ, ਰਿਕਾਰਡਿੰਗ ਕਿਸ ਤਰ੍ਹਾਂ ਹੋਈ ਸੀ, ਉਹ ਅਸੀਂ ਬਾਅਦ ਪੁੱਛਾਂਗੇ, ਪਰ ਪਹਿਲਾਂ ਮੈਂ ਚਾਹੂੰਗੀ ਦੋ ਲਾਈਨਾਂ ਮੁੰਦਰੀ।
ਕੋਈ ਗੱਲ ਨਹੀਂ, ਕੋਈ ਨਹੀਂ, ਤੁਹਾਡੀ ਨਜ਼ਰ ਕਰ ਰਿਹਾ ਜੀ, ਗੌਰ ਕਰੋ ਜਰਾ। ਸਾਡੀ ਮੁੰਦਰੀ ਵਗਾ ਕੇ ਮਾਰੀ ਨੀ ਚੂੜਾ ਪਾ ਕੇ ਸ਼ਗਨਾਂ ਦਾ, ਸਾਡੀ ਮੁੰਦਰੀ ਵਗਾ ਕੇ ਮਾਰੀ, ਚੂੜਾ ਪਾ ਕੇ ਸ਼ਗਨਾਂ ਦਾ। ਤੋੜੀ ਉਮਰਾਂ ਦੀ, ਤੋੜੀ ਉਮਰਾਂ ਦੀ, ਤੋੜੀ ਉਮਰਾਂ ਦੀ ਪਲਾਂ ਵਿੱਚ ਯਾਰੀ, ਨੀ ਚੂੜਾ ਪਾ ਕੇ ਸ਼ਗਨਾਂ ਦਾ। ਸਾਡੀ ਮੁੰਦਰੀ ਵਗਾ ਕੇ ਮਾਰੀ, ਨੀ ਚੂੜਾ ਪਾ ਕੇ ਸ਼ਗਨਾਂ ਦਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।